ਦਿਲਰੋਜ਼ ਨੂੰ ਅੱਜ ਹੋ ਗਏ ਨੇ ਢਾਈ ਸਾਲ ਤੇ ਢਾਈ ਸਾਲ ਬਾਅਦ ਉਹਨੂੰ ਮਿਲਿਆ ਹੈ ludhiana ਕੋਰਟ ਤੋਂ ਇਨਸਾਫ। ਤੇ ਆਓ ਗੱਲ ਕਰਦੇ ਹਾਂ ਦਿਲਰੋਜ਼ ਦੀ ਮੰਮਾ ਦੇ ਨਾਲ ਤੇ ਪੁੱਛਦੇ ਹਾਂ ਕਿ ਉਹਨਾਂ ਦਾ ਇਹੋ ਜਿਹਾ ਜਿਹੜਾ ਪੂਰਾ ਇਹ ਪੂਰਾ ਸੀਗਾ, ਉਹਨਾਂ ਨੂੰ ਅੱਜ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ। ਬਹੁਤ ਔਖਾ ਹੈ ਤੁਹਾਡੇ ਲਈ ਐਜ਼ ਅ ਮਦਰ, ਮੈਂ ਸਮਝ ਸਕਦੀ ਹਾਂ ਕਿਉਂਕਿ ਮੈਂ ਖੁਦ ਇੱਕ ਮਾਂ ਹਾਂ, ਪਰ ਤੁਹਾਨੂੰ ਅੱਜ ਕਿਹੋ ਜਿਹਾ ਲੱਗ ਰਿਹਾ ਹੈ? ਇਹ ਜਿਹੜੀ ਅੱਜ ਤੁਸੀਂ ਪਹਿਲੀ ਜਿੱਤ ਹਾਸਿਲ ਕੀਤੀ ਹੈ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ?
ਬੇਸ਼ੱਕ ਨਹੀਂ ਹੈਗੀ ਦਿਲਰੋਜ਼ ਕੋਲ, ਪਰ ਰੂਹ ਨੂੰ ਅੱਜ ਸਕੂਨ ਮਿਲਿਆ ਕਿ ਉਹਨੂੰ ਇਨਸਾਫ ਮਿਲਿਆ ਨਾ, ਜਿਹੜਾ ਢਾਈ ਸਾਲ ਤੋਂ ਤੜਫ ਰਹੀ ਸੀ, ਅੰਦਰ ਦੀ ਤੜਫ ਉਹ ਅੱਜ ਖਤਮ ਹੋਈ ਆ।
ਜੀ ਬਿਲਕੁਲ। ਹੂੰ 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 ਹੂੰ
ਬਿਲਕੁਲ, ਬਹੁਤ ਸਭ ਦੀਆਂ ਦੁਆਵਾਂ, ਪੂਰੇ ਵਰਲਡ ਦੀਆਂ ਬਲੈਸਿੰਗ ਸੀਗੀਆਂ ਨਾ, ਕਹਿੰਦੇ ਹੁੰਦੇ ਦੁਆ ਕਦੇ ਖਾਲੀ ਨਹੀਂ ਜਾਂਦੀ ਤੇ ਬਦ ਦੁਆ ਵੀ ਕਦੇ ਖਾਲੀ ਨਹੀਂ ਜਾਂਦੀ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਤੇ ਅੱਜ ਮੈਂ ਆਪਣੀਆਂ ਅੱਖਾਂ ਨਾਲ ਉਸ ਲੇਡੀ ਨੂੰ ਤੜਫਦੇ ਦੇਖਿਆ ਜੋ ਮੈਂ ਦੇਖਣਾ ਚਾਹੁੰਦੀ ਸੀ।
ਜੀ ਬਿਲਕੁਲ। ਦੇਖਿਆ ਜੀ। ਹੂੰ ਹੂੰ ਹੂੰ
ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਉਸ ਪਰਮਾਤਮਾ ਦਾ ਜਿਨ੍ਹਾਂ ਨੇ, ਜਿਹੜੇ ਨਾਲ ਰਹੇ ਹਮੇਸ਼ਾ ਔਰ ਐਡਾ ਵੱਡਾ ਡਿਸੀਜਨ ਹੋਇਆ।
ਹੂੰ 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 ਹੋਇਆ। ਮੈਂ ਦੇਖ ਰਹੀ ਸੀਗੀ ਕਿ ਤੁਸੀਂ ਜਦ ਵੀ ਉਹ ਅੱਜ ਜਿਹੜੀ ਸਜ਼ਾ ਦਾ ਦਿਨ ਸੀਗਾ, ਅੱਜ ਫੈਸਲੇ ਦਾ ਦਿਨ ਸੀਗਾ, ਉਹਦੇ ਨਾਲ ਨਾਲ ਵੀ ਤੁਸੀਂ ਬਾਹਰ ਬੈਠ ਕੇ ਪਾਠ ਕਰ ਰਹੇ ਸੀਗੇ, ਕਿਉਂਕਿ ਇਸ ਟਾਈਮ ਤੇ ਬੰਦਾ ਸਭ ਤੋਂ ਪਹਿਲਾਂ ਰੱਬ ਤੋਂ ਰੁੱਠ ਵੀ ਜਾਂਦਾ ਹੈ।
ਬਹੁਤ ਵਾਰੀ ਟੁੱਟੇ ਆ ਹਨਾ, ਇਹ ਢਾਈ ਸਾਲ ਦੇ ਵਿੱਚ ਬਹੁਤ ਵਾਰੀ ਟੁੱਟੇ ਆ, ਬਹੁਤ ਵਾਰੀ ਬਾਬਾ ਜੀ ਨਾਲ, ਸ਼ਾਇਦ ਉਹ ਪਰਮਾਤਮਾ ਨਾਲ ਵੀ ਰੁੱਸ ਕੇ ਵੀ ਦੇਖਿਆ ਨਾ, ਸਭ ਕੁਝ ਕੀਤਾ, ਪਰ ਨਹੀਂ, ਮੈਂ ਕਹਿੰਦੀ ਆ ਤੁਸੀਂ ਅੰਗ ਸੰਗ ਸਹਾਈ ਹੋ ਕੇ ਬਾਬਾ ਜੀ, ਤੁਸੀਂ ਆਪਣੀ ਤੁਹਾਡੀ ਸੀ ਦਿਲਰੋਜ਼ ਤੇ ਤੁਸੀਂ ਉਹਨੂੰ ਇਨਸਾਫ ਦਿਵਾਉਣਾ ਵਾ।
ਹਾਂਜੀ। ਹੂੰ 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 ਇਨਸਾਫ ਦਿਲਰੋਜ਼ ਨੂੰ ਅੱਜ ਹੋ ਗਏ ਨੇ ਢਾਈ ਸਾਲ ਤੇ ਢਾਈ ਸਾਲ ਬਾਅਦ ਉਹਨੂੰ ਮਿਲਿਆ ਹੈ ludhiana ਕੋਰਟ ਤੋਂ ਇਨਸਾਫ। ਜੀ ਹਾਂ, ludhiana ਕੋਰਟ ਤੋਂ ਉਹਨੂੰ ਮਿਲਿਆ ਇਨਸਾਫ। ਤੇ ਤੁਸੀਂ ਇਹ ਪੋਸਟਰ ਦੇਖ ਸਕਦੇ ਹੋ, ਇੱਥੇ ਲਿਖਿਆ ਹੋਇਆ ਹੈ ਦਿਲਰੋਜ਼ ਨੂੰ ਇਨਸਾਫ ਦਿਓ, ਕਾਤਲਾਂ ਨੂੰ ਫਾਂਸੀ ਦਿਓ। ਅੱਜ ਉਹ ਦਿਨ ਆ ਗਿਆ ਹੈ, ਅੱਜ ਉਹ ਸਮੇਂ ਆ ਗਿਆ ਹੈ। ludhiana ਕੋਰਟ ਨੇ ਦਿੱਤਾ ਹੈ ਇਨਸਾਫ ਉਹਨੂੰ, ਉਹਨੂੰ ਦਿਲਰੋਜ਼ ਨੂੰ ਦਿੱਤਾ ਇਨਸਾਫ ਤੇ ਨੀਲਮ ਨੂੰ ਦਿੱਤੀ ਹੈ ਸਜ਼ਾ। ਤੇ ਆਓ ਗੱਲ ਕਰਦੇ ਹਾਂ ਦਿਲਰੋਜ਼ ਦੀ ਮੰਮਾ ਦੇ ਨਾਲ ਤੇ ਪੁੱਛਦੇ ਹਾਂ ਕਿ ਉਹਨਾਂ ਦਾ ਇਹੋ ਜਿਹਾ ਜਿਹੜਾ ਪੂਰਾ ਇਹ ਪੂਰਾ ਸੀਗਾ, ਉਹਨਾਂ ਨੂੰ ਅੱਜ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ। ਅਹ ਦਿਲਰੋਜ਼ ਨੂੰ ਗਏ ਹੋਏ ਢਾਈ ਸਾਲ ਹੋ ਗਏ ਤੇ ਬਹੁਤ ਔਖਾ ਹੈ ਤੁਹਾਡੇ ਲਈ ਐਜ਼ ਅ ਮਦਰ, ਮੈਂ ਸਮਝ ਸਕਦੀ ਹਾਂ ਕਿਉਂਕਿ ਮੈਂ ਖੁਦ ਇੱਕ ਮਾਂ ਹਾਂ ਤੇ ਬਹੁਤ ਮੈਂ ਮੇਰੇ ਆਪਣੇ ਹੱਥ ਕੰਬ ਰਹੇ ਨੇ ਤੁਹਾਡੇ ਤੋਂ ਇਹ ਸਵਾਲ ਪੁੱਛਦੇ ਹੋਏ, ਪਰ ਤੁਹਾਨੂੰ ਅੱਜ ਕਿਹੋ ਜਿਹਾ ਲੱਗ ਰਿਹਾ? ਇਹ ਜਿਹੜੀ ਅੱਜ ਤੁਸੀਂ ਪਹਿਲੀ ਜਿੱਤ ਹਾਸਿਲ ਕੀਤੀ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਬੇਸ਼ੱਕ ਨਹੀਂ ਹੈਗੀ ਦਿਲਰੋਜ਼ ਕੋਲ, ਪਰ ਰੂਹ ਨੂੰ ਅੱਜ ਸਕੂਨ ਮਿਲਿਆ ਕਿ ਉਹਨੂੰ ਇਨਸਾਫ ਮਿਲਿਆ ਨਾ, ਜਿਹੜਾ ਢਾਈ ਸਾਲ ਤੋਂ ਤੜਫ ਰਹੀ ਸੀ, ਅੰਦਰ ਦੀ ਤੜਫ ਉਹ ਅੱਜ ਖਤਮ ਹੋਈ ਆ।
ਜੀ ਬਿਲਕੁਲ। ਹੂੰ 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 ਹੂੰ
ਬਿਲਕੁਲ, ਬਹੁਤ ਸਭ ਦੀਆਂ ਦੁਆਵਾਂ, ਪੂਰੇ ਵਰਲਡ ਦੀਆਂ ਬਲੈਸਿੰਗ ਸੀਗੀਆਂ ਨਾ, ਕਹਿੰਦੇ ਹੁੰਦੇ ਦੁਆ ਕਦੇ ਖਾਲੀ ਨਹੀਂ ਜਾਂਦੀ ਤੇ ਬਦ ਦੁਆ ਵੀ ਕਦੇ ਖਾਲੀ ਨਹੀਂ ਜਾਂਦੀ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਤੇ ਅੱਜ ਮੈਂ ਆਪਣੀਆਂ ਅੱਖਾਂ ਨਾਲ ਉਸ ਲੇਡੀ ਨੂੰ ਤੜਫਦੇ ਦੇਖਿਆ ਜੋ ਮੈਂ ਦੇਖਣਾ ਚਾਹੁੰਦੀ ਸੀ।
ਜੀ ਬਿਲਕੁਲ। ਦੇਖਿਆ ਜੀ। ਹੂੰ ਹੂੰ ਹੂੰ
ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਉਸ ਪਰਮਾਤਮਾ ਦਾ ਜਿਨ੍ਹਾਂ ਨੇ, ਜਿਹੜੇ ਨਾਲ ਰਹੇ ਹਮੇਸ਼ਾ ਔਰ ਐਡਾ ਵੱਡਾ ਡਿਸੀਜਨ ਹੋਇਆ।
ਹੂੰ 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 ਹੋਇਆ। ਮੈਂ ਦੇਖ ਰਹੀ ਸੀਗੀ ਕਿ ਤੁਸੀਂ ਜਦ ਵੀ ਉਹ ਅੱਜ ਜਿਹੜੀ ਸਜ਼ਾ ਦਾ ਦਿਨ ਸੀਗਾ, ਅੱਜ ਫੈਸਲੇ ਦਾ ਦਿਨ ਸੀਗਾ, ਉਹਦੇ ਨਾਲ ਨਾਲ ਵੀ ਤੁਸੀਂ ਬਾਹਰ ਬੈਠ ਕੇ ਪਾਠ ਕਰ ਰਹੇ ਸੀਗੇ, ਕਿਉਂਕਿ ਇਸ ਟਾਈਮ ਤੇ ਬੰਦਾ ਸਭ ਤੋਂ ਪਹਿਲਾਂ ਰੱਬ ਤੋਂ ਰੁੱਠ ਵੀ ਜਾਂਦਾ ਹੈ।
ਕਿ ਮੈਂ ਹੁਣ ਰੱਬ ਨੂੰ ਮੰਨਣਾ ਨਹੀਂ, ਮੈਂ ਰੱਬ ਦੀ ਹੁਣ ਦੀਦਾਰ ਨਹੀਂ ਕਰਨਾ, ਮੈਂ ਰੱਬ ਨੂੰ ਦੇਖਣਾ ਨਹੀਂ, ਲੇਕਿਨ ਫਿਰ ਵੀ ਤੁਸੀਂ ਉਹਦੀ ਉਸ ਫੈਸਲੇ ਦੇ ਨਾਲ ਨਾਲ ਤੁਹਾਨੂੰ ਦੇਖਿਆ ਪਾਠ ਕਰਦੇ ਹੋਏ, ਤੁਹਾਨੂੰ ਦੇਖਿਆ ਉਹ ਮੰਨਤ ਮੰਗਦੇ ਹੋਏ ਕਿ ਹਾਂ ਵੀ ਮੇਰੀ ਬੱਚੀ ਨੂੰ ਅੱਜ ਇਨਸਾਫ ਮਿਲ ਜਾਏ। ਉਸ ਸਮੇਂ ਅੰਦਰ ਕੋਰਟ 'ਚ ਬੈਠ ਕੇ ਤੁਹਾਨੂੰ ਕੀ ਲੱਗ ਰਿਹਾ ਸੀਗਾ?
ਬਹੁਤ ਵਾਰੀ ਟੁੱਟੇ ਆ ਹਨਾ, ਇਹ ਢਾਈ ਸਾਲ ਦੇ ਵਿੱਚ ਬਹੁਤ ਵਾਰੀ ਟੁੱਟੇ ਆ, ਬਹੁਤ ਵਾਰੀ ਬਾਬਾ ਜੀ ਨਾਲ ਸ਼ਾਇਦ ਉਹ ਪਰਮਾਤਮਾ ਨਾਲ ਵੀ ਰੁੱਸ ਕੇ ਵੀ ਦੇਖਿਆ ਨਾ, ਸਭ ਕੁਝ ਕੀਤਾ, ਪਰ ਨਹੀਂ, ਮੈਂ ਕਹਿੰਦੀ ਹਾਂ ਪਰਮਾਤਮਾ ਦੇ ਸਾਥ ਨਾਲ ਹੀ ਸਭ ਕੁਝ ਹੁੰਦਾ ਵਾ।
ਹਾਂਜੀ। ਹੂੰ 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 ਹੂੰ
ਅਗਰ ਉਹਨਾਂ ਤੇ ਭਰੋਸਾ ਰੱਖਾਂਗੇ ਤਾਂ ਫੇਰ ਹੀ ਜਿੱਤ ਮਿਲੀ ਆ।
ਹੂੰ
ਉਹਨਾਂ ਤੇ ਵਿਸ਼ਵਾਸ ਸੀ ਪੂਰਾ, ਔਰ ਉੱਥੇ ਬੈਠ ਕੇ ਵੀ ਸਵੇਰ ਤੋਂ ਇਹੀ ਅਰਦਾਸ ਚੱਲ ਰਹੀ ਸੀ ਵੀ ਤੁਸੀਂ ਅੰਗ ਸੰਗ ਸਹਾਈ ਹੋ ਕੇ ਬਾਬਾ ਜੀ, ਤੁਸੀਂ ਆਪਣੀ ਤੁਹਾਡੀ ਸੀ ਦਿਲਰੋਜ਼ ਤੇ ਤੁਸੀਂ ਉਹਨੂੰ ਇਨਸਾਫ ਦਿਵਾਉਣਾ ਵਾ।
ਹੂੰ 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 ਇਨਸਾਫ ਦਿਲੋ। ਹਰਪ੍ਰੀਤ ਜੀ, ਤੁਸੀਂ ਦੱਸੋ, ਤੁਸੀਂ ਅੱਜ ਇੱਕ ਪੋਸਟਰ ਆਪਣੇ ਹੱਥ 'ਚ ਦਿਲਰੋਜ਼ ਦਾ ਫੜਿਆ ਹੋਇਆ, ਛੋਟੀ ਜੀ ਬੱਚੀ, ਢਾਈ ਸਾਲ ਦੀ ਬੱਚੀ ਨੀਲਮ ਜੀ ਨੂੰ ਅੱਜ ਸਜ਼ਾ ਮਿਲੀ, ਤੁਹਾਨੂੰ ਕੀ ਮਹਿਸੂਸ ਹੋ ਰਿਹਾ ਦਿਲੋਂ ਐਜ਼ ਅ ਫਾਦਰ?
ਬਹੁਤ ਵਧੀਆ ਜੀ, ਇੱਕ ਐਗਜ਼ਾਮਪਲ ਸੈੱਟ ਹੋ ਗਈ ਜੀ ਅੱਜ।
ਜੀ।
ਅੱਗੇ ਤੋਂ ਜੇ ਕੋਈ ਇੱਦਾਂ ਦਾ ਕੋਈ ਬੱਚੇ ਨਾਲ ਕੰਮ ਕਰਨ ਲੱਗੇ, ਲੇਡੀਜ਼ ਜਾਂ ਜੈਂਟਸ ਕੋਈ ਵੀ ਸੋਚੇ, ਅਗਲਾ ਸੌ ਨਹੀਂ, ਲੱਖ ਨਹੀਂ, ਹਜ਼ਾਰ ਕਿੰਨੇ ਵਾਰ ਸੋਚੂਗਾ ਲਈ ਵੀ ਉਹ ਪਾਪਾ ਨੀਲਮ ਨੂੰ ਫਾਂਸੀ ਦੀ ਸਜ਼ਾ ਆਈ ਹੈ, ਲਈ ਵੀ ਨਹੀਂ, ਆਪਾਂ ਇਹ ਕੰਮ ਨਹੀਂ ਕਰਨਾ ਜੀ।
ਹੂੰ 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 ਸੋਚੇਗਾ। ਹੂੰ ਹੂੰ ਮੈਂ ਦੇਖਿਆ ਸੀਗਾ ਕਿ ਜਦ ਐਡਵੋਕੇਟ ਸਾਹਿਬ ਉੱਥੇ ਲੜ ਰਹੇ ਸੀਗੇ ਕੋਰਟ ਦੇ ਅੰਦਰ, ਤੇ ਉਹਨਾਂ ਨੇ ਕਿਹਾ ਸੀਗਾ ਕਿ ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਅੰਦਰ ਚੁਣਾ ਦਿੱਤਾ ਸੀਗਾ ਜ਼ਿੰਦਾ, ਉਵੇਂ ਹੀ ਨੀਲਮ ਨੇ ਦਿਲਰੋਜ਼ ਨੂੰ, ਪਤਾ ਨਹੀਂ ਉਹ ਬੱਚੀ ਕਿੰਨੀ ਤੜਫੜਾਈ ਹੋਗੀ, ਕਿੰਨੀ ਪਰੇਸ਼ਾਨ ਹੋਈ ਹੋਗੀ ਜਦ ਉਹਨੂੰ ਉਸ ਗੱਡਾ ਕਰਕੇ ਉਹਦੇ ਅੰਦਰ ਉਹਨੂੰ ਪਾਇਆ ਹੋਏਗਾ। ਤੇ ਮੈਂ ਕਹਿੰਨੀ ਆ ਅੱਜ ਤੁਹਾਨੂੰ as a father, as a parent, ਤੁਹਾਨੂੰ ਦੋਨਾਂ ਨੂੰ ਕੀ ਮਹਿਸੂਸ ਹੋ ਰਿਹਾ? ਤੁਸੀਂ ਅੱਗੇ ਲਈ, ਤੁਸੀਂ ਲੋਕਾਂ ਲਈ ਕੀ ਮੈਸੇਜ ਕਰਨਾ ਪਾਓਗੇ ਕਿ ਰਿਸ਼ਤੇ ਬਣਾਉਣੇ ਬਹੁਤ ਸੌਖੇ ਨੇ, ਰਿਸ਼ਤਿਆਂ ਦੇ ਅੱਗੇ ਕਿਵੇਂ ਨਿਭਾਉਣਾ ਚਾਹੀਦਾ, ਕਿਵੇਂ ਚੈੱਕ ਕਰਨਾ ਚਾਹੀਦਾ? ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਅੱਜ ਜੱਜ ਸਾਹਿਬ ਨੇ ਤੁਹਾਡੀ ਇੱਕ ਦਲੀਲ ਦਿੱਤੀ ਸੀ ਇਹ ਵਾਲੀ?
ਬਟ ਮੈਂ ਤਾਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਸਾਰੇ ਪਬਲਿਕ ਨੂੰ, ਜਿੰਨੇ ਵੀ ਦੇਖ ਰਹੇ, ਮੈਂ ਸਾਰਿਆਂ ਨੂੰ ਇਹ ਕਹਿੰਦਾ, ਪਹਿਲਾਂ ਤਾਂ ਅੱਜ ਕੱਲ੍ਹ ਕਿਸੇ 'ਤੇ ਵਿਸ਼ਵਾਸ ਨਾ ਕਰੋ।
ਜੀ।
ਅੱਜ ਕੱਲ੍ਹ ਦਿਲ ਦੇ ਵਿੱਚ ਕੁਛ ਹੋਰ ਆ, ਮੂੰਹ 'ਤੇ ਕੁਛ ਹੋਰ ਹੈ।
ਹੂੰ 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 ਹੂੰ
ਪਤਾ ਨਹੀਂ ਹੁੰਦਾ ਲਈ ਵੀ ਅਗਲਾ ਕੀ ਸੋਚ ਰਿਹਾ ਤੇ ਆਪਾਂ ਅੱਗੋਂ ਕੀ ਸੋਚ ਰਹੇ ਹਾਂ ਜੀ।
ਹੂੰ ਹੂੰ ਹੂੰ। ਤੇ ਦਿਲਰੋਜ਼ ਮੇਰੇ ਖਿਆਲ ਨਾਲ ਇੰਨੇ ਸੌਖੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਉਸ ਦਿਨ ਐਕਟਿਵਾ 'ਚ ਬਹਿ ਕੇ ਚਲੀ ਗਈ ਸੀ, ਬੂਆ ਕਹਿੰਦੀ ਹੋਏਗੀ ਸ਼ਾਇਦ ਉਹਨਾਂ ਨੂੰ, ਹੈ ਨਾ? ਮੈਂ ਸੁਣਿਆ ਤੇ ਇਹੀ ਸੀਗਾ, ਬੂਆ ਕਹਿੰਦੇ, ਤੇ ਇੰਨਾ ਵਿਸ਼ਵਾਸ ਕਰਕੇ ਉਹ ਉੱਥੇ ਉਹਨਾਂ ਦੇ ਨਾਲ ਚਲੀ ਗਈ। ਤੇ ਰਿਸ਼ਤਿਆਂ ਤੋਂ ਵੀ ਤੁਹਾਡਾ ਮਨ ਉੱਠ ਗਿਆ ਇੱਕ ਵਾਰੀ, ਇੱਕ ਵਾਰੀ ਮਨ ਬਿਖਰ ਗਿਆ ਤੁਹਾਡਾ?
ਬਿਲਕੁਲ ਜੀ, ਹੁੰਦਾ ਹੀ ਆ। ਹੁਣ ਤੀਹ ਸਾਲ ਦੇ ਸਾਡੇ ਗੁਆਂਢੀ ਸੀਗੇ ਜੀ, ਕਦੇ ਸੋਚਿਆ ਹੀ ਨਹੀਂ ਸੀ ਲਈ ਵੀ ਇੱਦਾਂ ਵੀ ਕਰੂ ਜੀ।
ਜੀ। ਹਾਂ।
ਕਦੇ ਇੱਦਾਂ ਦਾ ਕੋਈ ਮਾਈਂਡ 'ਚ ਵੀ ਨਹੀਂ ਸੀ ਆਇਆ ਜੀ।
ਹੂੰ
ਉਹੀ ਮੈਂ ਤੁਹਾਨੂੰ ਦੱਸਿਆ ਸੀ, ਵਿਸ਼ਵਾਸ ਅੱਜ ਕੱਲ੍ਹ ਖਤਮ ਹੋ ਗਿਆ ਜੀ, ਕਿਸੇ 'ਤੇ ਵਿਸ਼ਵਾਸ ਨਾ ਕਰੋ ਬੰਦਾ ਜੀ, ਉਹ ਦਿਲ 'ਚ ਕੁਛ ਹੋਰ, ਮੂੰਹ 'ਤੇ ਕੁਛ ਹੋਰ ਜੀ।
ਖਤਮ ਹੋ ਹੂੰ ਹੂੰ ਹੂੰ। ਇਹ ਜਿਹੜਾ ਸਫ਼ਰ ਹੁੰਦਾ ਹੈ ਪੂਰਾ ਜੁਡੀਸ਼ੀਅਲ ਦਾ, ਬੜਾ ਸੌਖਾ ਨਹੀਂ ਹੋਏਗਾ ਮੇਰੇ ਖਿਆਲ ਨਾਲ। ਇੱਕ ਇੱਕ ਸਟੈਪ ਤੇ ਤੁਹਾਨੂੰ ਕਾਫੀ ਕਾਫੀ ਮਾਤ ਪਈ ਹੋਏਗੀ। ਢਾਈ ਸਾਲ ਦਾ ਸਫ਼ਰ ਜੁਡੀਸ਼ੀਅਲ ਮੈਟਰ ਦੇ ਅੰਦਰ, ਤੁਸੀਂ ਆਪਣੇ ਆਪ 'ਚ ਕਿਹੜੇ ਕਿਹੜੇ ਐਕਸਪੀਰੀਅੰਸ ਇਹੋ ਜਿਹੇ ਫੀਲ ਕੀਤੇ ਕਿ ਅੱਜ ਅਸੀਂ ਟੁੱਟ ਗਏ ਹਾਂ ਪੂਰੀ ਤਰੀਕੇ ਦੇ ਨਾਲ, ਸਾਡਾ ਹੁਣ ਪਤਾ ਨਹੀਂ ਰੱਬ ਕੀ ਬਣੇਗਾ, ਸਾਡੇ ਸਾਡੀ ਦਿਲਰੋਜ਼ ਨੂੰ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ?
ਨਹੀਂ ਜੀ, ਉਹ ਪਰਮਾਤਮਾ ਤੇ ਸੱਚੇ ਪਾਤਸ਼ਾਹ ਅਕਾਲ ਪੁਰਖ 'ਤੇ ਸਾਨੂੰ ਵਿਸ਼ਵਾਸ ਸੀਗਾ ਲਈ ਵੀ ਫ- ਫਾਂਸੀ ਦੀ ਸਜ਼ਾ ਜ਼ਰੂਰ ਸੁਣਾਉਣਗੇ।
ਹੂੰ ਹੂੰ
ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ।
ਹੂੰ ਹੂੰ
ਮੈਂ ਸੰਗਤ ਨੂੰ ਹਰ ਰੋਜ਼ ਅਰ- ਬੇਨਤੀ ਕਰਦਾ ਸੀ ਲਈ ਵੀ ਸੰਗਤ ਜੀ, ਤੁਸੀਂ ਅਰਦਾਸ ਕਰੋ ਕਿ ਲਈ ਵੀ ਉਸ ਪਾਪਣ ਨੀਲਮ ਨੂੰ ਫਾਂਸੀ ਦੀ ਸਜ਼ਾ ਹੋਵੇ। ਅੱਜ ਉਹ ਸੰਗਤ ਦੀ ਅਰਦਾਸ ਤੇ ਬੂਰ ਪਿਆ, ਅੱਜ ਉਹ ਦਿਨ ਆਇਆ ਤੇ ਜੱਜ ਸਾਹਿਬ ਨੇ ਫਾਂਸੀ ਦੀ ਸਜ਼ਾ ਸੁਣਾਈ।
ਹੂੰ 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 ਹੂੰ
ਮੈਂ ਉਸ ਪਰਮਾਤਮਾ ਦਾ, ਉਹ ਜੱਜ ਸਾਹਿਬ ਦਾ ਤੇ ਸਾਡੇ ਜਿਹੜੇ ਵਕੀਲ ਪਰਉਪਕਾਰ ਸਿੰਘ ਘੁੰਮਣ ਜੀ, ਮੇਰੇ ਬੀਡੀ ਗੁਪਤਾ, ਮੇਰੇ ਕੋਲ ਉਹਨਾਂ ਦੇ ਲਈ ਕੋਈ ਵਰਡ ਨਹੀਂ ਜਿਨ੍ਹਾਂ ਦਾ ਮੈਂ ਉਹਨਾਂ ਲਈ ਦੇਣ ਦੇ ਸਕਾਂ।
ਹੂੰ You are going through such a tough process. ਕੋਈ ਇੱਕ ਇਹੋ ਜਿਹੀ ਇਨਸਪੀਰੇਸ਼ਨ ਤੁਸੀਂ ਲੋਕਾਂ ਨੂੰ ਦੇ ਸਕਦੇ ਹੋ? ਇਹ ਜੰਗ ਤੋਂ ਇੱਕ ਜੰਗ ਹੀ ਸੀਗੀ ਤੁਹਾਡੀ ਢਾਈ ਸਾਲ ਦੀ। ਇਹ ਜੰਗ ਲਈ ਇਹਨੂੰ ਕਿਵੇਂ ਹਾਸਿਲ ਕੀਤਾ ਜਾ ਸਕਦਾ ਹੈ, ਉਹ ਤੁਸੀਂ ਕਿਵੇਂ ਕਰ ਸਕਦੇ ਹੋ?
ਪਹਿਲਾਂ ਤਾਂ ਮੈਂ ਇਹ ਕਹਿਣਾ ਲਈ ਵੀ ਅੱਜ ਦੇ ਟਾਈਮ 'ਚ ਕਿਸੇ ਤੇ ਵਿਸ਼ਵਾਸ ਨਾ ਕਰੋ ਜੀ।
ਜੀ।
ਵਿਸ਼ਵਾਸ ਨਾ ਤਾਂ ਕ- ਖਤਮ ਹੀ ਹੋ ਗਿਆ ਅੱਜ, ਨਾ ਕੋਈ ਰਿਸ਼ਤਾ ਰਿਹਾ, ਨਾ ਕੋਈ ਅੱਜ ਕੱਲ੍ਹ ਕਿਸੇ ਤੇ ਕੋਈ ਵਿਸ਼ਵਾਸ ਨਹੀਂ।
ਖਤਮ।
ਜੇ ਆਪਾਂ ਆਪਣੇ ਬੱਚੇ ਸੇਵ ਕਰਨੇ ਆ ਨਾ ਲਈ ਵੀ ਅੱਜ ਤੋਂ ਵਿਸ਼ਵਾਸ ਨਾ ਕਰੋ ਕਿ ਆਪਣੇ ਬੱਚਿਆਂ ਦੇ ਉੱਪਰ ਕੋਈ ਚੀਜ਼ ਨਹੀਂ ਗੀ। ਬਾਕੀ ਸਾਰਿਆਂ ਦਾ ਆਪਾਂ ਘਾਟਾ ਬਰਦਾਸ਼ਤ ਕਰ ਲਾਂਗੇ ਜੀ, ਪਰ ਇੱਕ ਬੱਚਿਆਂ ਦਾ ਘਾਟਾ ਨਹੀਂ ਆਪਾਂ ਬਰਦਾਸ਼ਤ ਕਰ ਸਕਦੇ।
ਹੂੰ ਹੂੰ ਬਰਦਾਸ਼ਤ ਕਰ। ਤੁਸੀਂ ਖੁਸ਼ ਹੋ ਅੱਜ?
ਹਾਂਜੀ। ਹਾਂਜੀ।
ਹੂੰ ਆਪਣੀ ਖੁਸ਼ੀ ਥੋੜੀ ਜ਼ਾਹਿਰ ਕਰਕੇ ਦਿਖਾਓ ਸਾਨੂੰ, ਤੁਸੀਂ ਕਿਵੇਂ ਖੁਸ਼ ਹੋ?
ਹਾਂਜੀ।
ਹਾਂ, ਹੈਪੀ ਹੋ ਤੁਸੀਂ?
ਹਾਂਜੀ।
ਹਾਂ, ਤੇ ਪ੍ਰੇ ਵੀ ਕਰੋਗੇ ਕਿ ਇੱਕ ਛੋਟੀ ਜਿਹੀ ਦਿਲਰੋਜ਼ ਵਾਪਸ ਆ ਜਾਏ ਫਟਾਫਟ, ਤੁਹਾਡੀ ਛੋਟੀ ਸਿਸਟਰ।
ਹਾਂਜੀ।
ਤੁਹਾਨੂੰ ਚਾਹੀਦੀ ਛੋਟੀ ਸਿਸਟਰ?
ਹਾਂਜੀ।
ਤੇ ਫਿਰ ਕਰੋ ਅਰਦਾਸ, ਕਹੋ ਲੋਕਾਂ ਨੂੰ।
ਤੇ ਸਾਡੀ ਮੇਰੀ ਦਿਲਰੋਜ਼ ਵਾਪਸ ਆ ਗਈ।
ਮੇਰੀ ਦਿਲਰੋਜ਼ ਵਾਪਸ ਆ ਜਾਏ। ਤੇ ਤੁਸੀਂ ਲੋਕ ਵੀ ਚਾਹੁੰਦੇ ਹੋ ਕਿ ਦਿਲਰੋਜ਼ ਵਾਪਸ ਆ ਜਾਏ, ਇਸ ਘਰ ਦੇ ਅੰਦਰ ਫਿਰ ਤੋਂ ਕਿਲਕਾਰੀਆਂ ਗੂੰਜੇ, ਤੇ ਇਹ ਅਰਦਾਸ ਕਰੋ। The city headlines ਵੀ ਅਰਦਾਸ ਕਰ ਰਹੀ ਹੈ, ਸਾਡੀ ਪੂਰੀ ਟੀਮ ਅਰਦਾਸ ਕਰੇਗੀ। ਅੱਜ ਮਿਲਿਆ ਹੈ ਇਹਨੂੰ ਬੱਚੀ ਨੂੰ ਇਨਸਾਫ ਤੇ ਨੀਲਮ ਨੂੰ ਮਿਲੀ ਹੈ ਸਜ਼ਾ। ਹਮੇਸ਼ਾ ਸਹੀ ਤੇ ਸਟੀਕ ਖਬਰਾਂ ਲਈ ਦੇਖਦੇ ਰਹੋ the city headline. ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।